ਜਿੱਥੇ ਸੈਂਟਰ 'ਚ ਮੋਦੀ ਸਰਕਾਰ ਨੂੰ ਹਰਾਉਣਾ ਹੈ ਤੇ ਪੰਜਾਬ 'ਚ ਭਗਵੰਤ ਮਾਨ ਨੇ ਜੋ ਠੱਗੀਆਂ ਮਾਰ ਕੇ ਬਣਾਈ ਸਰਕਾਰ, ਪੰਜਾਬ ਦੇ ਲੋਕਾਂ ਦਾ ਮਨ ਬਣ ਚੁੱਕਾ ਹੈ। ਫਰੀਦਕੋਟ ਜਿੱਤ ਪੱਕੀ ਹੈ।
ਥੋੜਾ ਜਿਹਾ ਲੋਕਾਂ 'ਚ ਗੁੱਸਾ ਵੀ ਹੈ, ਲੋਕ ਠੱਗੇ ਠੱਗੇ ਮਹਿਸੂਸ ਕਰਦੇ ਆ, ਠੱਗੇ ਠੱਗੇ ਮਹਿਸੂਸ ਕਰਦੇ ਆ।
ਬਹੁਤ ਖੁਸ਼ੀ ਹੈ ਔਰ ਮੈਂ ਇਹਨਾਂ ਦਾ ਜਿਹੜਾ ਉਤਸ਼ਾਹ, ਪਿਆਰ ਦੇਖ ਕੇ ਮੈਨੂੰ ਲੱਗਦਾ ਵੀ ਇਹ Lok Sabha Seat ਹੈ ਜਿਹੜੀ ਅਸੀਂ ਵੱਡੀ ਲੀਡ ਨਾਲ ਜਿੱਤ ਕੇ ਕਾਂਗਰਸ ਦੀ ਝੋਲੀ 'ਚ ਪਾਵਾਂਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi. ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਫਰੀਦਕੋਟ ਵਿਧਾਨ ਸਭਾ ਹਲਕੇ ਦੀਆਂ। ਤਾਂ ਫਰੀਦਕੋਟ ਵਿਧਾਨ ਸਭਾ ਹਲਕੇ ਦੇ ਵਿੱਚ ਅੱਜ ਕਾਂਗਰਸ ਪਾਰਟੀ ਵੱਲੋਂ ਜਿਹੜਾ ਰੋਡ ਸ਼ੋਅ ਸ਼ੁਰੂ ਕੀਤਾ ਗਿਆ ਹੈ, ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਜਿਹੜਾ ਉਮੀਦਵਾਰ ਨੇ ਕਾਂਗਰਸ ਪਾਰਟੀ ਦੇ ਅਮਰਜੀਤ ਕੌਰ ਸਾਹੋਕੇ, ਤਾਂ ਉਹਨਾਂ ਵੱਲੋਂ ਅੱਜ ਰੋਡ ਸ਼ੋਅ ਜਿਹੜਾ ਸ਼ੁਰੂ ਕੀਤਾ ਗਿਆ ਹੈ। ਸਭ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਦੇ ਵਿੱਚ ਉਹ ਨਤਮਸਤਕ ਹੋਏ ਨੇ, ਤਾਂ ਉਸ ਤੋਂ ਬਾਅਦ ਰੋਡ ਸ਼ੋਅ ਦੀ ਸ਼ੁਰੂਆਤ ਹੋਈ ਹੈ। ਤਮਾਮ ਫਰੀਦਕੋਟ ਵਿਧਾਨ ਸਭਾ ਹਲਕੇ ਦੇ ਪਿੰਡਾਂ ਦੇ ਵਿੱਚ ਅੱਜ ਦਾ ਇਹਨਾਂ ਦਾ ਰੋਡ ਸ਼ੋਅ ਜਾਵੇਗਾ। ਆ ਗੱਡੀ ਤੇ ਦੇਖ ਸਕਦੇ ਹੋ ਤੁਸੀਂ ਅਮਰਜੀਤ ਕੌਰ ਸਾਹੋਕੇ ਤੇ ਨਾਲ ਉਹਨਾਂ ਦੀ ਤਮਾਮ ਜਿਹੜੀ ਲੀਡਰਸ਼ਿਪ ਹੈ, ਕੁਸ਼ਲਦੀਪ ਸਿੰਘ ਢਿੱਲੋਂ, ਤਾਂ ਜ਼ਿਲ੍ਹਾ ਪ੍ਰਧਾਨ ਨਵਦੀਪ ਸਿੰਘ ਬੱਬੂ ਬਰਾੜ, ਤਮਾਮ ਕਾਂਗਰਸ ਪਾਰਟੀ ਦੇ ਲੀਡਰ ਅੱਜ ਇਹਨਾਂ ਦੇ ਨਾਲ ਮੌਜੂਦ ਨੇ। ਤਾਂ ਪੂਰਾ ਸਿਕਿਉਰਿਟੀ ਦੇ ਪ੍ਰੋਪਰ ਤਰੀਕੇ ਦੇ ਨਾਲ ਪ੍ਰਬੰਧ ਕੀਤੇ ਨੇ। ਦੱਸਿਆ ਜਾ ਰਿਹਾ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਅੱਜ ਦਾ ਜਿਹੜਾ ਰੋਡ ਸ਼ੋਅ ਜਿਹੜਾ ਹੈਗਾ ਇਹ ਕੱਢਿਆ ਜਾ ਰਿਹਾ ਹੈ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਫਰੀਦਕੋਟ ਦੀਆਂ ਸਾਂਝੀਆਂ ਕਰ ਰਹੇ ਹਾਂ। ਤਾਂ ਜੈਸੀ ਵੀ ਸਾਡੇ ਨਾਲ ਹੈ। ਜੈਸੀ ਜੀ, ਕਿਸ ਤਰੀਕੇ ਦਾ ਰਿਸਪੌਂਸ ਅੱਜ?
ਬੜੀ ਕਿਰਪਾ, ਬੜਾ ਹੁਲਾਰਾ ਸਾਰੀ ਸੰਗਤ ਦਾ, ਸਾਰੇ ਹਲਕੇ 'ਚੋਂ। ਤੁਸੀਂ ਆਪ ਹੀ ਵੇਖ ਲਿਆ ਹੋਣਾ ਕਿ ਫਰੀਦਕੋਟ ਹਲਕਾ ਹਲਕਾ ਹੀ ਕਿਵੇਂ ਉਮੜ ਕੇ ਬਾਹਰ ਆਇਆ ਹੋਇਆ ਤੇ ਸਾਰੀਆਂ ਪਤਾ ਲੱਗ ਗਿਆ ਤੁਹਾਨੂੰ ਕਿ ਅੱਜ ਦੀਆਂ ਸਰਕਾਰ ਦੀਆਂ ਨੀਤੀਆਂ ਤੇ ਨਾਲੇ ਜੋ ਕੁਝ ਇਹਨਾਂ ਨੇ ਵਾਅਦੇ ਕੀਤੇ ਸੀ ਉਹ ਕਿੰਨੇ ਕੁ ਪੁਗਾ ਤੇ ਉਸ ਦੇ ਖਿਲਾਫ ਹੀ ਲੋਕ ਰੋਸ 'ਚ ਅੱਜ ਬਾਹਰ ਆਏ ਖੜੇ ਹੈ।
Thank you very much. ਇਹਨਾਂ ਨੇ ਦੱਸਿਆ ਹੈ ਕਿ ਅੱਜ ਬਹੁਤ ਵੱਡਾ ਕਾਫਲਾ ਜਿਹੜਾ ਅੱਜ ਕਾਂਗਰਸ ਪਾਰਟੀ ਦੇ ਨਾਲ ਜਾਂਦਾ ਹੋਇਆ ਦਿਖਾਈ ਦੇ ਰਿਹਾ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਫਰੀਦਕੋਟ ਦੀਆਂ। ਫਰੀਦਕੋਟ ਵਿਧਾਨ ਸਭਾ ਹਲਕੇ ਦੇ ਵਿੱਚ ਅੱਜ ਕਾਂਗਰਸ ਪਾਰਟੀ ਵੱਲੋਂ ਜਿਹੜਾ ਅੱਜ ਦਾ ਰੋਡ ਸ਼ੋਅ ਇਹ ਕੱਢਿਆ ਜਾ ਰਿਹਾ ਹੈ। ਤਾਂ ਸਭ ਤੋਂ ਪਹਿਲਾਂ ਵੱਡੀ ਗੱਲ ਹੈ ਕਿ ਇਹਨਾਂ ਵੱਲੋਂ ਜਿਹੜਾ ਉਮੀਦਵਾਰ ਨੇ ਅਮਰਜੀਤ ਕੌਰ ਸਾਹੋਕੇ, ਤਾਂ ਉਹਨਾਂ ਵੱਲੋਂ ਪਹਿਲਾਂ ਗੁਰਦੁਆਰਾ ਬੌਲੀ ਸਾਹਿਬ ਦੇ ਵਿੱਚ ਮੱਥਾ ਟੇਕਿਆ, ਨਤਮਸਤਕ ਹੋਏ ਨੇ। ਉਸ ਤੋਂ ਬਾਅਦ ਜਿਹੜਾ ਜੰਡ ਸਾਹਿਬ ਦੇ ਵਿੱਚ ਉਹ ਪਹੁੰਚੇ ਨੇ, ਇੱਥੇ ਨਤਮਸਤਕ ਹੋਏ ਨੇ ਤੇ ਹੁਣ ਤਮਾਮ ਪਿੰਡਾਂ ਦੇ ਵਿੱਚ ਅੱਜ ਦਾ ਜਿਹੜਾ ਇਹਨਾਂ ਦਾ ਰੋਡ ਸ਼ੋਅ ਕਾਫਲਾ ਪਿੰਡਾਂ ਦੇ ਵਿੱਚ ਜਾਵੇਗਾ। ਤਾਂ ਉਸ ਤੋਂ ਬਾਅਦ ਜਿਹੜਾ ਗੋਲੇ ਵਾਲੇ ਜਾ ਕੇ ਦੱਸਿਆ ਜਾ ਰਿਹਾ ਕਿ ਇਸ ਦੀ ਸਮਾਪਤੀ ਹੋਵੇਗੀ।
ਅੱਜ ਤੁਸੀਂ ਦੇਖ ਹੀ ਲਿਆ ਜਿਹੜਾ ਜੋਸ਼ ਹੈ, ਲੋਕਾਂ ਦਾ ਮਨ ਬਣ ਚੁੱਕਾ ਹੈ। ਜਿੱਥੇ ਸੈਂਟਰ 'ਚ ਮੋਦੀ ਸਰਕਾਰ ਨੂੰ ਹਰਾਉਣਾ ਹੈ ਤੇ ਪੰਜਾਬ 'ਚ ਭਗਵੰਤ ਮਾਨ ਨੇ ਜੋ ਠੱਗੀਆਂ ਮਾਰ ਕੇ ਬਣਾਈ ਸਰਕਾਰ, ਪੰਜਾਬ ਦੇ ਲੋਕਾਂ ਦਾ ਮਨ ਬਣ ਚੁੱਕਾ ਹੈ। ਫਰੀਦਕੋਟ ਜਿੱਤ ਪੱਕੀ ਹੈ।
ਦੂਜੀਆਂ ਪਾਰਟੀਆਂ ਨੇ ਲੋਕ ਮਿਲਣੀ ਸ਼ੁਰੂ ਕੀਤੀ ਹੈ ਬਾਬਾ ਫਰੀਦ ਨਤਮਸਤਕ ਹੋਣ ਤੋਂ ਬਾਅਦ, ਤੁਹਾਡਾ ਰੋਡ ਸ਼ੋਅ ਸ਼ੁਰੂ ਕਰਤਾ ਤੁਸੀਂ?
ਨਹੀਂ, ਅਸੀਂ ਕੱਲ੍ਹ ਤੋਂ ਅੱਗੇ ਵੀ ਸਾਡੀਆਂ ਮੀਟਿੰਗਾਂ ਚੱਲ ਰਹੀਆਂ ਤੇ ਇਹ ਲਗਾਤਾਰ ਜਾਰੀ ਰਹੇਗਾ, ਐਸੀ ਕੋਈ ਗੱਲ ਨਹੀਂ।
ਟੱਕਰ ਕਿਹਦੇ ਨਾਲ ਫਿਰ?
ਸਾਡੀ ਟੱਕਰ ਕਿਸੇ ਨੇ, ਸਾਡੀ ਜਿੱਤ ਪੱਕੀ ਹੈ।
ਤਾਂ ਸੁਣਿਆ ਤੁਸੀਂ, ਇਹ ਸਨ ਜ਼ਿਲ੍ਹਾ ਪ੍ਰਧਾਨ ਕਾਂਗਰਸ ਪਾਰਟੀ ਦੇ ਨਵਦੀਪ ਬੱਬੂ ਬਰਾੜ। ਤਾਂ ਸਿੱਧੇ ਤੌਰ ਤੇ ਕਹਿਤਾ ਇਹਨਾਂ ਨੇ ਜਿੱਤ ਪੱਕੀ ਹੈ। ਤਾਂ ਗੱਲਬਾਤ ਵੀ ਕਰਾਂਗੇ ਅਮਰਜੀਤ ਕੌਰ ਸਾਹੋਕੇ ਤੇ ਨਾਲ ਹੀ ਕੁਸ਼ਲਦੀਪ ਸਿੰਘ ਢਿੱਲੋਂ ਦੇ ਨਾਲ, ਉਹਨਾਂ ਦਾ ਕੀ ਕਹਿਣਾ ਹੈ। ਢਿੱਲੋਂ ਸਾਹਿਬ, ਕਿਸ ਤਰੀਕੇ ਦਾ ਰੋਡ ਸ਼ੋਅ ਰਿਹਾ ਅੱਜ? ਕਿਉਂਕਿ ਜਿਹੜਾ ਕਾਂਗਰਸ ਪਾਰਟੀ ਦਾ ਪਹਿਲਾ ਰੋਡ ਸ਼ੋਅ ਹੀ ਸ਼ੁਰੂ ਕੀਤਾ ਤੁਸੀਂ, ਉਹ ਵੀ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਪਹੁੰਚੇ।
ਦੇਖੋ, ਫਰੀਦਕੋਟ ਇਲਾਕੇ ਵਿੱਚ ਤਿੰਨ ਧਾਰਮਿਕ ਸਥਾਨ ਹੈ ਜਿਨ੍ਹਾਂ ਦੀ ਬਹੁਤ ਵੱਡੀ ਮਹੱਤਤਾ ਹੈ: ਬੌਲੀ ਸਾਹਿਬ, ਜੰਡ ਸਾਹਿਬ ਅਤੇ ਗੋਲੇ ਵਾਲਾ ਡੇਰਾ ਸਾਹਿਬ। ਸੋ ਅੱਜ ਤਿੰਨਾਂ ਥਾਂ ਤੇ ਜਾ ਕੇ ਨਤਮਸਤਕ ਹੋਣਾ, ਮੱਥਾ ਟੇਕਣਾ, ਆਸ਼ੀਰਵਾਦ ਲੈਣਾ ਤੇ ਪ੍ਰਮਾਤਮਾ ਨੇ ਚੜ੍ਹਦੀ ਕਲਾ ਰੱਖਣੀ ਹੈ। ਤੇ ਸਭ ਤੋਂ ਵੱਡੇ ਧੰਨਵਾਦੀ ਹੈ ਸਾਰੀ ਸੰਗਤ ਦਾ, ਜਿਨ੍ਹਾਂ ਦਾ ਇੰਨਾ ਪਿਆਰ ਤੇ ਇੰਨਾ ਉਤਸ਼ਾਹ ਤੇ ਇੰਨਾ ਸਾਥ ਮਿਲ ਰਿਹਾ ਹੈ। ਕੋਈ ਸ਼ਬਦ ਨਹੀਂ ਜਿਨ੍ਹਾਂ ਨਾਲ ਧੰਨਵਾਦ ਕਰ ਸਕੇ।
ਕਾਫਲਾ ਹਜੇ ਵੀ ਅਸੀਂ ਉਧਰੋਂ ਆਏ ਹਾਂ, ਪਿੱਛੇ ਸੀ ਤੁਹਾਡੇ ਤੇ ਸਾਦਿਕ ਤੱਕ ਅਜੇ ਵੀ ਟ੍ਰੈਫਿਕ ਜਾਮ ਹੈ।
ਬਿਲਕੁਲ ਠੀਕ ਹੈ ਜੀ, ਇਹ ਸੰਗਤ ਦਾ ਪਿਆਰ ਹੈ। ਜਿਹੜੇ ਕਾਫਲੇ ਬਣਦੇ ਹੈ, ਇਹ ਪਿਆਰ ਨਾਲ ਤੇ ਉਤਸ਼ਾਹ ਨਾਲ ਬਣਦੇ, ਤੇ ਅੱਜ ਸੰਗਤ ਦਾ ਪਿਆਰ ਹੈ। ਤੇ ਬਾਕੀ ਥੋੜਾ ਜਿਹਾ ਲੋਕਾਂ 'ਚ ਗੁੱਸਾ ਵੀ ਹੈ, ਲੋਕ ਠੱਗੇ ਠੱਗੇ ਮਹਿਸੂਸ ਕਰਦੇ ਆ, ਠੱਗੇ ਠੱਗੇ ਮਹਿਸੂਸ ਕਰਦੇ ਆ, ਕਿਉਂਕਿ ਵਾਅਦੇ ਲੋਕਾਂ ਨਾਲ ਬਹੁਤ ਹੋਏ ਤੇ ਕੰਮ ਕੋਈ ਨਹੀਂ ਹੋਇਆ।
ਇਹ ਤੋਂ ਅਗਲਾ ਰੂਟ ਪਲਾਨ ਤੁਹਾਡਾ ਕੀ ਹੈ?
ਇਸ ਤੋਂ ਬਾਅਦ ਪਿੰਡਾਂ 'ਚ ਹੀ ਹੈ ਜੀ, ਇੱਥੋਂ ਹੁੰਦੇ ਹੋਏ ਤੇ ਗੋਲੇਵਾਲਾ ਸਾਹਿਬ ਜਾ ਕੇ ਮੱਥਾ ਟੇਕਣਾ। ਮਹਾਰਾਜ ਮਹਾਰਾਜ, ਕੀ ਹਾਲ ਹੈ?
ਤਾਂ ਦੱਸਿਆ ਹੈ ਕੁਸ਼ਲਦੀਪ ਸਿੰਘ ਢਿੱਲੋਂ ਨੇ ਕਿ ਪਹਿਲਾਂ ਉਹਨਾਂ ਵੱਲੋਂ ਧਾਰਮਿਕ ਸਥਾਨਾਂ ਤੇ ਮੱਥਾ ਟੇਕਿਆ, ਤਾਂ ਉਸ ਤੋਂ ਬਾਅਦ ਹੀ ਜਿਹੜਾ ਅੱਗੇ ਇਹ ਪਹੁੰਚੇ ਨੇ। ਤਾਂ ਜਿਹੜਾ ਲਗਾਤਾਰ ਜਿਹੜਾ ਸਾਰੀਆਂ ਤਮਾਮ ਪਾਰਟੀਆਂ ਵੱਲੋਂ, ਉਹਨਾਂ ਦੇ ਉਮੀਦਵਾਰਾਂ ਵੱਲੋਂ ਇਹ ਜਿਹੜੇ ਆਪੋ ਆਪਣੇ ਤਰੀਕੇ ਦੇ ਨਾਲ ਗਰਾਊਂਡ ਲੈਵਲ ਤੇ ਜਿਹੜਾ ਪ੍ਰਚਾਰ ਕੀਤਾ ਜਾ ਰਿਹਾ, ਤੇ ਅੱਜ ਕਾਂਗਰਸ ਪਾਰਟੀ ਦਾ ਜਿਹੜਾ ਪ੍ਰਚਾਰ ਆ ਉਹ ਵੀ ਤੁਹਾਡੇ ਸਾਹਮਣੇ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਫਰੀਦਕੋਟ ਲੋਕ ਸਭਾ ਹਲਕੇ ਦੀਆਂ। ਤਾਂ ਅਮਰਜੀਤ ਕੌਰ ਸਾਹੋਕੇ ਹੈ, ਕਾਂਗਰਸ ਪਾਰਟੀ ਦੇ ਉਮੀਦਵਾਰ ਨੇ ਤੇ ਉਹਨਾਂ ਵੱਲੋਂ ਪਹਿਲਾ ਜਿਹੜਾ ਰੋਡ ਸ਼ੋਅ ਸ਼ੁਰੂ ਕੀਤਾ ਹੈ। ਸਭ ਤੋਂ ਪਹਿਲਾਂ ਮੁਬਾਰਕਾਂ ਜੀ ਅੱਜ।
ਜੀ ਧੰਨਵਾਦ, ਬਹੁਤ ਪਿਆਰ ਮਿਲ ਰਿਹਾ ਮੈਨੂੰ। ਮੈਂ ਇਸ ਪਰਿਵਾਰ ਦੀ ਬੇਟੀ ਹਾਂ ਔਰ ਜਿੰਨਾ ਉਤਸ਼ਾਹ ਮੈਂ ਅੱਜ ਦੇਖਿਆ, ਮੈਂ ਕਦੇ ਦੇਖਿਆ ਨਹੀਂ ਸੀ ਔਰ ਮੇਰੇ ਕੋਲ ਸ਼ਬਦ ਨਹੀਂ ਵੀ ਮੈਂ ਇਹਨਾਂ ਦਾ ਕਿਵੇਂ ਧੰਨਵਾਦ ਕਰਾਂ।
ਫਰੀਦਕੋਟ ਵਿਧਾਨ ਸਭਾ ਹਲਕੇ ਦੇ ਵਿੱਚ ਪਹਿਲੀ ਵਾਰ ਪਹੁੰਚੇ ਹੋ, ਪਹਿਲੀ ਵਾਰ ਹੀ ਤੁਸੀਂ ਪਹਿਲਾਂ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਨਤਮਸਤਕ ਹੋਏ ਹੋ। ਪਹਿਲਾਂ ਜਿਵੇਂ ਹੁਣ ਬੌਲੀ ਸਾਹਿਬ ਪਹੁੰਚੇ ਤੇ ਹੁਣ ਜੰਡ ਸਾਹਿਬ।
ਜੀ, ਵੈਸੇ ਤਾਂ ਮੈਂ ਰੂਟੀਨ 'ਚ ਪਿੰਡਾਂ 'ਚ ਦੌਰੇ ਕਰਦੀ ਰਹੀ ਹਾਂ, ਪਰ ਅੱਜ ਜਿਹੜਾ ਸਾਡਾ ਰੋਡ ਸ਼ੋਅ ਹੈ ਬਹੁਤ ਸਫਲ ਹੋਊਗਾ ਔਰ ਜਿੰਨਾ ਮੈਨੂੰ ਮਾਣ ਸਤਿਕਾਰ ਮਿਲ ਰਿਹਾ ਹੈ, ਗੁਰੂ ਘਰ ਵਿੱਚ ਅਸੀਂ ਹਾਜ਼ਰੀ ਵੀ ਲਵਾ ਰਹੇ ਹਾਂ ਨਾਲ ਨਾਲ, ਔਰ ਕਾਫਲਾ ਜਿਹੜਾ ਵੱਡਾ ਹੁੰਦਾ ਜਾ ਰਿਹਾ, ਬਹੁਤ ਖੁਸ਼ੀ ਹੈ। ਔਰ ਮੈਂ ਇਹਨਾਂ ਦਾ ਜਿਹੜਾ ਉਤਸ਼ਾਹ ਪਿਆਰ ਦੇਖ ਕੇ ਮੈਨੂੰ ਲੱਗਦਾ ਵੀ ਇਹ Lok Sabha Seat ਹੈ ਜਿਹੜੀ ਅਸੀਂ ਵੱਡੀ ਲੀਡ ਨਾਲ ਜਿੱਤ ਕੇ ਕਾਂਗਰਸ ਦੀ ਝੋਲੀ 'ਚ ਪਾਵਾਂਗੇ।
ਹੌਸਲਾ ਕਿੰਨਾ ਕੁ ਹੋਇਆ ਅੱਜ ਪਹਿਲੇ ਦਿਨ ਹੀ ਕਾਫੀ ਵੱਡਾ ਜਿਹੜਾ?
ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ। ਮੇਰੇ ਭਰਾ, ਮੇਰੇ ਮਾਂ-ਬਾਪ, ਮੇਰੇ ਬੀਬੀਆਂ ਭੈਣਾਂ ਜਿੰਨੀਆਂ ਵੀ ਆ, ਮੇਰੇ ਪਰਿਵਾਰ ਦੇ ਮੈਂਬਰ ਇਹ, ਔਰ ਸਾਰੇ ਮੇਰੇ ਨਾਲ ਐਂ ਹੀ ਖੜੇ ਆ ਤੇ ਐਂ ਹੀ ਖੜੇ ਰਹਿਣਗੇ, ਮੈਨੂੰ ਆਸ਼ੀਰਵਾਦ ਦੇਣਗੇ, 1 ਜੂਨ ਨੂੰ ਮੇਰੇ ਸਿਰ ਤੇ ਹੱਥ ਰੱਖਣਗੇ।
ਸਾਹੋਕੇ ਸਾਹਿਬ, ਜਿਹੜੇ ਕਾਂਗਰਸ ਪਾਰਟੀ ਦੇ ਲੀਡਰ ਹੈ ਉਹ ਦੂਜੀਆਂ ਪਾਰਟੀਆਂ ਜਾ ਰਹੇ ਆ, ਇਹਦੇ ਨਾਲ ਕੋਈ ਨੁਕਸਾਨ ਤਾਂ ਨਹੀਂ ਹੋਊਗਾ? ਲੋਕਾਂ ਦੇ ਵਿੱਚ ਹੌਸਲਾ ਡਾਊਨ ਤਾਂ ਨਹੀਂ ਹੋ ਰਿਹਾ?
ਨਹੀਂ ਜੀ ਨਹੀਂ, ਲੋਕ ਬਹੁਤ ਉਤਸ਼ਾਹ ਦਿਖਾ ਰਹੇ ਆ। ਉਹ ਤਾਂ ਜਿਹੜੇ ਜਾਂਦੇ ਆ, ਉਹ ਕਹਿੰਦੇ ਵੀ ਉਹਨਾਂ ਦੀ ਆਪਦੀ ਪਰਸਨਲ ਚੁਆਇਸ ਹੈ, ਕੋਈ ਗੱਲ ਨਹੀਂ, ਆਉਣਾ ਜਾਣਾ ਤਾਂ ਲੱਗਾ ਹੀ ਰਹਿੰਦਾ ਵਾ, ਕੋਈ ਗੱਲ ਨਹੀਂ। ਸਾਡਾ ਪਰਿਵਾਰ ਬਹੁਤ ਹੌਸਲੇ 'ਚ ਆ ਔਰ ਮੇਰਾ ਉਹ ਮੋਢੇ ਨਾਲ ਮੋਢਾ ਜੋੜ ਕੇ ਸਾਥ ਦੇ ਰਹੇ ਆ ਔਰ ਮੈਨੂੰ ਜਿਹੜਾ ਮਾਣ ਸਤਿਕਾਰ ਦੇ ਰਹੇ ਆ, ਮੈਂ ਇਹਦੀ ਰਿਣੀ ਰਹੂੰ।
ਵੈਸੇ ਤੇ ਤੁਸੀਂ ਵਾਕਈ ਲੋਕ ਸਭਾ ਹਲਕਾ ਫਰੀਦਕੋਟ ਦੇ ਇੱਥੋਂ ਹੀ ਜੰਮਪਲ ਹੋ, ਇੱਥੋਂ ਹੀ ਤੁਸੀਂ ਜਿਹੜਾ ਤੁਹਾਨੂੰ ਉਮੀਦਵਾਰ ਲਾਣਾ ਹੈ, ਪਰ ਕਿਤੇ ਨਾ ਕਿਤੇ ਜਿਹੜੇ ਤੁਹਾਡੇ ਅਕਾਲੀ ਦਲ ਦੇ ਉਮੀਦਵਾਰ ਆ, ਉਹ ਕਹਿ ਰਹੇ ਆ ਇਹ ਤਾਂ ਬਾਹਰਲੇ ਪੀਆਰ ਹੈ, ਇਹ ਕਿਵੇਂ ਹੋ ਸਕਦਾ?
ਨਹੀਂ ਜੀ, ਉਹਨਾਂ ਕੋਲੇ ਕੋਈ ਹੋਰ ਕੋਈ ਐਕਸਕਿਊਜ਼ ਨਹੀਂ ਹੈਗਾ। ਉਹ ਜਸਟ ਇੱਕ ਉਹਨਾਂ ਨੇ ਵੈਸੇ ਹੀ ਮੇਰੇ ਵਾਸਤੇ ਕੋਈ ਉਹਨਾਂ ਕੋਲੇ ਕੋਈ ਮੇਰੇ ਵਿਰੋਧ ਚ ਕਹਿਣ ਨੂੰ ਕੁਛ ਨਹੀਂ। ਉਹ ਵਿਰੋਧੀ ਪਾਰਟੀਆਂ ਕੁਛ ਨਾ ਕੁਛ ਕਹਿੰਦੀਆਂ ਰਹਿੰਦੀਆਂ ਔਰ ਮੈਂ ਇੱਥੋਂ ਦੀ ਜੰਮਪਲ ਆ, ਸਾਰੇ ਮੈਨੂੰ ਜਾਣਦੇ ਆ। ਫਰੀਦਕੋਟ ਮੇਰਾ ਘਰ ਹੈ। 5 ਸਾਲ ਮੈਂ ਚੇਅਰਪਰਸਨ ਰਹੀ ਹਾਂ, ਐਜੂਕੇਸ਼ਨ ਡਿਪਾਰਟਮੈਂਟ 'ਚ ਮੈਂ ਜੌਬ ਕਰਦੀ ਰਹੀ ਹਾਂ। ਕੋਈ ਗੱਲ ਨਹੀਂ,
ਲਾਸਟ ਸਵਾਲ ਹੈ, ਸਾਹੋਕੇ ਦੀ ਟੱਕਰ ਕਿਸ ਦੇ ਨਾਲ?
ਮੇਰੀ ਟੱਕਰ ਕਿਸੇ ਨਾਲ ਨਹੀਂ। ਮੈਂ ਤਾਂ ਆਪਣੇ ਆਪ ਆਪਦੀ ਚੋਣ ਜਿਹੜੀ ਆਪਦੀ ਹਿੰਮਤ ਹੌਸਲੇ ਨਾਲ ਲੜਨੀ ਆ। ਜਿਹੜਾ ਮੇਰਾ ਪਰਿਵਾਰ ਮੇਰੇ ਨਾਲ ਖੜਾ, ਇਹ ਮੇਰਾ ਸਾਥ ਦੇਣਗੇ, ਅਸੀਂ ਪੂਰੀ ਟੱਕਰ ਲਵਾਂਗੇ।
Thank you very much. ਤਾਂ ਇਹ ਸਨ ਅਮਰਜੀਤ ਕੌਰ ਸਾਹੋਕੇ। ਗੱਲ ਕਰੀਏ ਤਾਂ ਫਰੀਦਕੋਟ ਵਿਧਾਨ ਸਭਾ ਹਲਕੇ ਦੇ ਵਿੱਚ ਪਹਿਲਾ ਰੋਡ ਸ਼ੋਅ ਇਹਨਾਂ ਵੱਲੋਂ ਕੱਢਿਆ ਜਾ ਰਿਹਾ ਹੈ। ਤਾਂ ਉਹ ਰੋਡ ਸ਼ੋਅ ਜਿਹੜਾ ਪਹਿਲਾਂ ਆਪਾਂ ਗੱਲ ਕਰੀਏ ਤਾਂ ਬੌਲੀ ਸਾਹਿਬ ਗੁਰਦੁਆਰਾ ਸਾਹਿਬ ਤੋਂ ਸ਼ੁਰੂ ਹੋਇਆ, ਤਾਂ ਉਸ ਤੋਂ ਬਾਅਦ ਜੰਡ ਸਾਹਿਬ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਨਤਮਸਤਕ ਹੋ ਰਹੇ ਨੇ। ਤਾਂ ਉਸ ਤੋਂ ਬਾਅਦ ਜਿਹੜਾ ਪਿੰਡਾਂ ਦੇ ਵਿੱਚ ਦੀ ਹੁੰਦਾ ਹੋਇਆ ਇਹ ਤਮਾਮ ਜਿਹੜਾ ਲੋਕਾਂ ਦੇ ਸਾਹਮਣੇ ਜਿਹੜਾ ਇਹ ਰੋਡ ਸ਼ੋਅ ਅੱਜ ਪਹੁੰਚੇਗਾ, ਉਹਨਾਂ ਦੇ ਨਾਲ ਕਿਤੇ ਨਾ ਕਿਤੇ ਲੋਕ ਮਿਲਣੀ ਵੀ ਕੀਤੀ ਜਾਵੇਗੀ। ਤਾਂ ਸਿੱਧੇ ਤੌਰ ਤੇ ਉਹਨਾਂ ਨੇ ਕਿਹਾ ਕਿ ਉਹਨਾਂ ਦੀ ਟੱਕਰ ਹੈ ਜਿਹੜੀ ਆਪਦੇ ਆਪ ਦੇ ਨਾਲ ਹੈ, ਕਿਉਂਕਿ ਹਰ ਉਮੀਦਵਾਰ ਇਹੀ ਕਹਿ ਰਿਹਾ ਹੈ ਕਿ ਮੇਰੀ ਟੱਕਰ ਕਿਸੇ ਦੇ ਨਾਲ ਨਹੀਂ, ਮੇਰੀ ਟੱਕਰ ਆਪਣੇ ਆਪ ਨਾਲ ਹੈ। ਦੇਖਦੇ ਹਾਂ ਹੁਣ ਇਹਨਾਂ ਦੀ ਆਪਣੇ ਆਪ ਨਾਲ ਜਿਹੜੀ ਟੱਕਰ ਇਹ ਕਹਿ ਰਹੇ ਹੈ, ਤਾਂ ਲੋਕਾਂ ਦਾ ਫਤਵਾ ਕਿਹੜੀ ਪਾਰਟੀ ਵੱਲ ਜਾਂਦਾ ਹੈ ਔਰ ਕਿਹੜੀ ਪਾਰਟੀ ਨੂੰ ਜਿਤਾ ਕੇ ਫਰੀਦਕੋਟ ਲੋਕ ਸਭਾ ਹਲਕੇ ਦੇ ਵਿੱਚ ਲੋਕ ਆ ਜਿਹੜੇ ਉਹ ਲੋਕ ਸਭਾ ਦੀ ਸੀਟ ਨੂੰ ਤੇ ਕਿਹੜੇ ਉਮੀਦਵਾਰ ਨੂੰ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜਣਗੇ, ਇਹ ਸਭ ਤੋਂ ਵੱਡੀ ਗੱਲ ਹੋਵੇਗੀ। Gurjeet Singh Ramana, D5 channel Punjabi, Jand Sahib, ਜ਼ਿਲ੍ਹਾ ਫਰੀਦਕੋਟ।
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D5 channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ 1 ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।